ਮੈਂ ਨੇ ਕੀ ਕਹਿਣਾ ਹੈ ਅਗਰ ਅੱਛੇ ਕੰਮ ਕਰੋਗੇ ਤਾਂ ਵੈਲਕਮ ਕਰਾਂਗੇ ਅਗਰ ਝੂਠ ਬੋਲੋਗੇ ਕਫਰ ਤੋਲੋਗੇ ਝੂਠੀਆਂ ਗਾਰੰਟੀਆਂ ਦੇਵੋਗੇ ਕੰਮ ਕੁਝ ਹੋਗਾ ਨਹੀਂ ਤਾਂ ਵਿਰੋਧ ਤਾਂ ਹੋਗੇ ਸਰ ਪੰਜਾਬ ਦੀ ਪੋਲਿਟਿਕਸ ਵਿੱਚ ਇਲੈਕਸ਼ਨਸ ਤੋਂ ਪਹਿਲਾਂ ਇੱਕ ਹੋਰ ਵੀਡੀਓ ਆ ਚੁੱਕੀ ਹੈ ਉਹਦਾ ਕਿਸ ਤਰ੍ਹਾਂ ਦਾ ਸਿਗਨੀਫਿਕੈਂਸ ਲੇਖਦੇ ਵੇਖੋ ਅਨਫੋਰਚੂਨੇਟ ਹੈ ਕਿ ਜਿਹੜੇ ਲੋਕ ਮਾਰਗਦਰਸ਼ਨ ਦੇਣ ਵਾਲੇ ਨੇ ਜਿਨ੍ਹਾਂ ਨੂੰ ਯੂਥ ਲੁੱਕ ਅਪ ਕਰਦਾ ਹੈ ਆਈਕॉन्स ਮੰਨਦਾ ਚੀ ਮਿਸਟਰਸ ਮਿਸਟਰਸ ਦੇ ਉਹਨਾਂ ਦੇ ਸ਼ਲੀਲ ਵੀਡੀਓਜ਼ ਆਣਾ ਮੇਰਾ ਖਲੋਣਾ ਮੰਤਰੀਆਂ ਨੂੰ ਖੁਦ ਸ਼ਰਮ ਹੋ ਕੇ ਹੁਣ ਤੱਕ ਹੀ ਸ਼ੁਡ ਹੈਵ ਕੁਇਟ ਪਬਲਿਕ ਲਾਈਫ ਹੀ ਕੁਇਟ ਕਰ ਦੇਣੀ ਚਾਹੀਦੀ ਸੀ ਤੇ ਉਸ ਚੀ ਮਿਸਟਰ ਨੂੰ ਜਿਹਦੇ ਮੰਤਰੀਆਂ ਦੇ ਇਹੋ ਜਿਹੇ ਵੀਡੀਓਜ਼ ਆਉਂਦੇ ਨਹੀਂ ਸ਼ੁਡ ਹੈਵ ਟੇਕਨ ਇਮੀਡੀਏਟ ਐਕਸ਼ਨ ਬਟ ਮੈਂ ਹੁਣ ਵੇਖ ਲਿਆ ਕਿ ਹੁਣ ਭਗਵੰਤ ਮਾਨ ਨੇ ਤੇ ਆਪ ਨੇ ਕਮਾਨੀ ਬਣਾ ਲਿਆ

ਮੇਰਾ ਖਿਆਲ ਇਹ ਨਾ ਤੇ ਚੀਫ ਮਿਨਿਸਟਰ ਸਾਹਿਬ ਨੂੰ ਸਾਰੇ ਇਹਦੇ ਪ੍ਰੋਗਰਾਮ ਪਤਾ ਕਿ ਮੋਦੀ ਸਾਹਿਬ ਪੱਕੇ ਤੌਰ ਇੱਕ ਗੁਫਾ ਚ ਚੱਲੇ ਨੇ ਕੋਈ ਜੇਲ੍ਹ ਚ ਚੱਲੇ ਆ ਕੋਈ ਵਿਦੇਸ਼ ਚ ਚੱਲੇ ਆ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਕੀ ਇਹ ਉਹਨਾਂ ਦੇ ਇਹ ਉਹਨਾਂ ਦੇ ਉਹ ਪ੍ਰੋਟੋਕਾਲ ਨੂੰ ਵੇਖਦੇ ਨੇ ਸਾਰੇ ਲੀਡਰਾਂ ਨੂੰ ਸੋ ਉਹਨਾਂ ਨੂੰ ਹਮੇਸ਼ਾ ਮੈਚਿਓਰਿਟੀ ਨਾਲ ਗੱਲ ਕਰਨੀ ਚਾਹੀਦੀ ਇਮੇਚੋਰ ਗੱਲਾਂ ਦਾ ਜਿਹੜੀ ਸ਼ੋਭਾ ਦਿੰਦੇ ਵੇਖੋ ਫਰਸਟ ਟਾਈਮ ਚੀਫ ਮਿਨਿਸਟਰ ਉਹਨਾਂ ਨੂੰ ਮੈਚਿਓਰਿਟੀ ਨਾਲ ਗੱਲ ਕਰਨੀ ਚਾਹੀਦੀ ਹੈ اپੋਜੀਸ਼ਨ ਦੇ ਵੀ ਲੀਡਰਸ ਦਾ ਇੱਜ਼ਤ ਕਰਨਾ ਚਾਹੀਦਾ ਜੇ ਤੁਸੀਂ ਆਪਣੀ ਲੀਡਰਸ਼ਿਪ ਇਸਦੇ ਚਾਹੁੰਦੇ ਹੋ ਤੇ ਦੂਸਿਆਂ ਦੀ ਵੀ ਇੱਜ਼ਤ ਕਰਨਾ ਚਾਹੀਦਾ ਚਾਹ ਤਰੀ ਦੇ ਰਿਜ਼ਲਟ ਕੀ ਹੋਏਗਾ ਸਾਹਿਬ ਬੀਜਪੀ ਕਹਿ ਰਹੀ ਹੈ ਕਿ ਚਾਹ ਤਰੀ ਦੇ ਰਿਜ਼ਲਟ ਕੀ ਹੋਏਗਾ ਕਾਂਗਰਸ ਇੱਥੇ ਹੀ ਸਾਰੇ ਹਿੰਦੁਸਤਾਨ ਬੀਜਪੀ ਕਹਿ ਰਹੀ ਹੈ ਕਿ 1 ਜੂਨ ਨੂੰ ਜੋ ਪੰਜਾਬ ਦੇ ਵਿੱਚ ਹੋਇਆ ਉਸ ਨੂੰ ਲੈ ਕੇ ਪੰਜਾਬ ਦੇ ਲੋਕ ਸੋਚਣਗੇ ਕਿ ਇਹ ਵੋਟ ਵੀ ਜਿਹੜਾ ਹੈ ਉਹ ਸੁਸਮੱਚ ਪਹੁੰਚਗੇ ਬੀਜੇਪੀ ਨੂੰ ਤਾਂ ਪਤਾ ਹੀ ਹੈ ਕਿ 1 ਜੂਨ ਨੂੰ ਹੋਣਾ ਕੀ ਹੈ ਨਾ ਉਹਨਾਂ ਨੂੰ ਤਾਂ ਇਹ ਵੀ ਪਤਾ ਹੈ 4 ਜੂਨ ਨੂੰ ਕੀ ਹੋਣਾ ਹੈ ਤਾਂ ਹੀ ਤੇ ਯਾਤਰਾ ਤੇ ਗੁਫਾਵੇ ਚੱਲੇ ਨੇ ਮੋਦੀ ਸਾਹਿਬ ਉਹਨਰ ਪਤਾ ਹੀ ਹੈ ਨਾ ਸੋ ਇਹ ਤਾਂ ਸਾਬ ਸੰਕੇਤ ਨੇ ਗੇਮ ਇਜ਼ ਓਵਰ ਫਾਰ